ਚੌਦਾਂ ਸਾਲਾ ਬੱਚੀ ਨਾਲ ਜਬਰ ਜਨਾਹ ਕਰਨ ਦਾ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਹੈ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਮੁਲਜ਼ਮ ਵੱਲੋਂ ਬੱਚੀ ਨੂੰ ਹੋਟਲ ਦੇ ਕਮਰੇ ਵਿੱਚ ਲੈ ਕੇ ਜਾਇਆ ਜਾਂਦਾ ਹੈ ਤੇ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਜਾਂਦਾ ਹੈ। ਪੂਰੇ ਮਾਮਲੇ ਵਿੱਚ ਹੈਰਾਨੀ ਦੀ ਗੱਲ ਇਹ ਹੈ ਕਿ ਹੋਟਲ ਦੇ ਮੁਲਾਜ਼ਮ ਇਹ ਜਾਣਦੇ ਸਨ ਕਿ ਬੱਚੀ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੈ, ਫਿਰ ਵੀ ਉਹਨਾਂ ਨੇ ਬੱਚੀ ਨੂੰ ਮੁਲਜ਼ਮ ਦੇ ਨਾਲ ਕਮਰੇ ਵਿੱਚ ਭੇਜ ਦਿੱਤਾ, ਜਿੱਥੇ ਮੁਲਜ਼ਮ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਲਹਿਰਾ ਗਾਗਾ ਦੇ ਡੀਐਸਪੀ ਦੀਪਕ ਰਾਏ ਨੇ ਦੱਸਿਆ ਕਿ ਮੁਲਜ਼ਮ ਸਕੂਲ ਦੇ ਵਿੱਚ ਰੰਗ ਕਰਨ ਦਾ ਕੰਮ ਕਰ ਰਿਹਾ ਸੀ, ਜਿੱਥੇ ਉਸਨੇ ਬੱਚੀ ਨੂੰ ਆਪਣੀਆਂ ਗੱਲਾਂ 'ਚ ਫਸਾਇਆ ਤੇ ਇਸ ਤੋਂ ਬਾਅਦ ਉਸਨੇ ਬੱਚੀ ਨੂੰ ਆਪਣੇ ਨਾਲ ਚੱਲਣ ਲਈ ਮਨਾ ਲਿਆ। ਇਸ ਘਟਨਾ ਤੋਂ ਬਾਅਦ ਬੱਚੀ ਜਦੋਂ ਆਪਣੇ ਘਰ ਗਈ ਤਾਂ ਪਰਿਵਾਰਕ ਮੈਂਬਰਾਂ ਨੂੰ ਨਾਬਾਲਿਗ ਬੱਚੀ ਦੀ ਸਿਹਤ ਵਿੱਚ ਕੁਝ ਬਦਲਾਵ ਦੇਖਣ ਨੂੰ ਮਿਲੇ, ਜਿਸ ਤੋਂ ਬਾਅਦ ਪੀੜਤ ਪਰਿਵਾਰ ਵੱਲੋਂ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਜਿਸ ਤੋਂ ਬਾਅਦ ਸਾਰੇ ਮਾਮਲੇ ਦਾ ਖੁਲਾਸਾ ਹੋ ਜਾਂਦਾ ਹੈ। ਜਦੋਂ ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਹੋਟਲ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਵਾਈ ਤਾਂ ਪਤਾ ਲੱਗਿਆ ਕਿ ਥੋੜ੍ਹੇ ਜਿਹੇ ਪੈਸਿਆਂ ਦੇ ਲਾਲਚ ਵਿੱਚ ਹੋਟਲ ਵਾਲਿਆਂ ਨੇ ਮੁਲਜ਼ਮ ਨੂੰ ਇਹ ਕਮਰਾ ਦਿੱਤਾ ਸੀ। ਇਸ ਤੋਂ ਇਲਾਵਾ ਨਾਬਾਲਿਗ ਲੜਕੀ ਵੀ ਆਪਣੀ ਆਈਡੀ ਹੋਟਲ ਸਟਾਫ ਨੂੰ ਦਿਖਾਉਂਦੀ ਨਜ਼ਰ ਆ ਰਹੀ ਹੈ, ਜਿਸ ਤੋਂ ਸਪਸ਼ਟ ਹੈ ਕਿ ਮੁਲਜ਼ਮ ਨੇ ਉਸ ਲੜਕੀ ਨੂੰ ਵਰਗਲਾ ਕੇ ਉਸ ਕੋਲੋਂ ਆਈਡੀ ਮੰਗਵਾਈ ਹੋਏਗੀ ਤਾਂ ਜੋ ਉਸ ਨੂੰ ਆਸਾਨੀ ਨਾਲ ਕਮਰਾ ਮਿਲ ਸਕੇ। ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਮੁਲਜ਼ਮ ਬੱਚੀ ਨੂੰ ਹੋਟਲ ਵਿੱਚ ਲੈ ਕੇ ਗਿਆ ਤਾਂ ਬੱਚੀ ਨੇ ਸਕੂਲ ਦੀ ਵਰਦੀ ਪਾਈ ਹੋਈ ਸੀ, ਜਿਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਬੱਚੀ ਛੋਟੀ ਉਮਰ ਦੀ ਹੋ ਸਕਦੀ ਹੈ। ਇਸ ਤੋਂ ਇਲਾਵਾ ਹੋਟਲ ਸਟਾਫ ਨੇ ਬੱਚੀ ਦੀ ਆਈਡੀ ਚੈੱਕ ਕੀਤੀ, ਜਿਸ ਤੋਂ ਬਾਅਦ ਉਹਨਾਂ ਨੇ ਮੁਲਜ਼ਮ ਨੂੰ ਕਮਰਾ ਦੇ ਦਿੱਤਾ, ਜਿਸ ਤੋਂ ਬਾਅਦ ਮੁਲਜ਼ਮ ਨੇ ਬੱਚੀ ਨਾਲ ਸਰੀਰਕ ਸੰਬੰਧ ਬਣਾਏ। ਜੇਕਰ ਹੋਟਲ ਸਟਾਫ ਨੇ ਥੋੜ੍ਹਾ ਧਿਆਨ ਦਿੱਤਾ ਹੁੰਦਾ ਤਾਂ ਸ਼ਾਇਦ ਇਸ ਜੁਰਮ ਦਾ ਸ਼ਿਕਾਰ ਹੋਣੋਂ ਬੱਚੀ ਬਚ ਜਾਂਦੀ। ਪਰਿਵਾਰ ਦੀ ਸ਼ਿਕਾਇਤ ਤੋਂ ਬਾਅਦ ਪੁਲਿਸ ਨੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਤੇ ਮੁਲਜ਼ਮ ਸਮੇਤ ਹੋਟਲ ਮਾਲਕ ਤੇ ਮੈਨੇਜਰ ਖਿਲਾਫ ਪੋਸਕੋ ਐਕਟ ਬੀਐਨਐਸ ਚੌਂਹਠ ਤਰੇਹਠ ਦੋ ਧਾਰਾ ਤਹਿਤ ਮਾਮਲਾ ਦਰਜ ਕਰ ਲਿਆ ਹੈ। ਫਿਲਹਾਲ ਹੋਟਲ ਮਾਲਕ ਤੇ ਮੈਨੇਜਰ ਫਰਾਰ ਚੱਲ ਰਹੇ ਨੇ।
ਮਿਤੀ ਦੋ ਅੱਠ ਨੂੰ ਹੋਟਲ ਰੋਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫੁਸਲਾ ਕੇ ਹੋਟਲ 'ਚ ਲਿਆਇਆ ਸੀ। ਜਿਹੜੀ ਉਹ ਕੁੜੀ ਨੇ ਆਪਣੀ I D show ਕੀਤੀ ਹੋਟਲ ਦੇ ਵਿੱਚ, ਉਹ ਨਾਬਾਲਗ ਵਾਲੀ ਸੀ ਅਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਅਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ। ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਅਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ। ਜਿਹੜਾ ਮੇਨ ਅਕਿਊਜ਼ ਸੀਗਾ ਪਵਨ ਸਿੰਘ, ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ, ਉਹਨੂੰ ਅਰੈਸਟ ਕੀਤਾ ਜਾ ਚੁੱਕਾ ਅਤੇ ਹੋਟਲ ਦੇ ਮਾਲਕ ਅਤੇ ਮੈਨੇਜਰ ਆ ਜਿਹੜੇ, ਇਹ ਹਜੇ ਭੱਜੇ ਹੋਏ ਨੇ, ਇਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊਗਾ ਅਤੇ ਫਿਲਹਾਲ ਉਹ ਹੋਟਲ ਬਿਲਕੁਲ ਬੰਦ ਪਿਆ।
ਸਰ, ਉਹ ਹੋਟਲ 'ਚ ਹਜੇ ਵੀ ਚੱਲ ਰਿਹਾ ਜੀ ਉੱਥੇ, ਅੱਜ ਵੀ ਅਸੀਂ ਦੇਖ ਕੇ ਆਏ, ਮੁੰਡੇ ਕੁੜੀਆਂ ਆ ਰਹੇ ਸੀ। ਉਹ ਚੀਜ਼ ਨੂੰ ਕਿਵੇਂ ਦੇਖਦੇ ਆ? ਕੋਰਟ ਦਾ ਆਰਡਰ ਦੇ ਨਾਲ ਬੰਦ ਹੋਊ ਜਾਂ ਕਿਸ ਤਰੀਕੇ ਨਾਲ ਬੰਦ ਹੋਊਗਾ?
ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ, ਪਰ ਫਿਲਹਾਲ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ, ਉਹ ਹੋਟਲ ਬੰਦ ਪਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਸਰ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦੇ ਯੂਨੀਫਾਰਮ ਵੀ ਪਾਈ ਹੋਈ ਸੀ ਸਕੂਲ ਦੀ, ਉਹ ਉੱਥੇ ਆਉਂਦੀ ਆ, ਤਾਂ ਹੁਣ ਕੀ ਪ੍ਰਕਿਰਿਆ, ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸੈਕਸ਼ਨ ਬੀ ਐਨ ਐਸ ਦੀ ਚੌਂਹਠ ਅਤੇ ਇਕਾਹਠ ਦੋ ਦੇ ਤਹਿਤ ਇਹ ਪਰਚਾ ਦਿੱਤਾ ਗਿਆ ਅਤੇ ਪੌਕਸੋ ਐਕਟ ਵੀ ਲਾਇਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਬੰਦਾ ਸੀ, ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ। ਇਹ ਉੱਥੋਂ ਹੀ ਕੁੜੀ ਨੂੰ ਬਹਿਲਾ ਫੁਸਲਾ ਕੇ ਲਿਆਇਆ ਸੀਗਾ।
ਠੀਕ ਹੈ। ਅੱਛਾ ਜੀ, ਸਕੂਲ ਦੇ ਸਟੂਡੈਂਟ ਸੀ ਉਹ?
ਹਾਂ, ਸਕੂਲ 'ਚ ਪੜ੍ਹਦੀ ਸੀ ਬੱਚੀ ਉਹ, ਉਹਨੂੰ ਬਹਿਲਾ ਫੁਸਲਾ ਕੇ ਲਿਆਇਆ ਸੀ ਅਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹਦੀ ਮਦਰ ਨੇ, ਅਤੇ ਮੁਲਜ਼ਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਅਤੇ ਬਾਕੀ ਰਹਿੰਦੇ ਜਿਹੜੇ ਮੁਲਜ਼ਮ ਦੋ ਨੇ, ਮਾਲਕ ਅਤੇ ਮੈਨੇਜਰ, ਉਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਮਿਤੀ ਦੋ ਅੱਠ ਨੂੰ ਹੋਟਲ ਰੋਇਲ ਵਿਖੇ ਇੱਕ ਬੰਦਾ ਕਿਸੇ ਕੁੜੀ ਨੂੰ ਬਹਿਲਾ ਫੁਸਲਾ ਕੇ ਹੋਟਲ 'ਚ ਲਿਆਇਆ ਸੀ। ਜਿਹੜੀ ਉਹ ਕੁੜੀ ਨੇ ਆਪਣੀ I D show ਕੀਤੀ ਹੋਟਲ ਦੇ ਵਿੱਚ, ਉਹ ਨਾਬਾਲਗ ਵਾਲੀ ਸੀ ਅਤੇ ਇਸ ਕਰਕੇ ਹੋਟਲ ਮਾਲਕ ਦਾ ਫਰਜ਼ ਬਣਦਾ ਸੀ ਅਤੇ ਮੈਨੇਜਰ ਦਾ ਵੀ ਉਹਨਾਂ ਨੂੰ ਕਮਰਾ ਨਾ ਪ੍ਰੋਵਾਈਡ ਕਰਦਾ। ਉਹ ਦੇਖਣ ਦੇ ਬਾਵਜੂਦ ਵੀ ਇਹਨਾਂ ਦੋਨਾਂ ਨੇ ਕਮਰਾ ਪ੍ਰੋਵਾਈਡ ਕੀਤਾ ਅਤੇ ਉਸ ਕੁੜੀ ਨਾਲ ਉੱਥੇ ਰੇਪ ਹੋਇਆ। ਜਿਹੜਾ ਮੇਨ ਅਕਿਊਜ਼ ਸੀਗਾ ਪਵਨ ਸਿੰਘ, ਜਿਹੜਾ ਇਸ ਕੁੜੀ ਨੂੰ ਲੈ ਕੇ ਆਇਆ ਸੀਗਾ, ਉਹਨੂੰ ਅਰੈਸਟ ਕੀਤਾ ਜਾ ਚੁੱਕਾ ਅਤੇ ਹੋਟਲ ਦੇ ਮਾਲਕ ਅਤੇ ਮੈਨੇਜਰ ਆ ਜਿਹੜੇ, ਇਹ ਹਜੇ ਭੱਜੇ ਹੋਏ ਨੇ, ਇਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊਗਾ ਅਤੇ ਫਿਲਹਾਲ ਉਹ ਹੋਟਲ ਬਿਲਕੁਲ ਬੰਦ ਪਿਆ।
ਸਰ, ਉਹ ਹੋਟਲ 'ਚ ਹਜੇ ਵੀ ਚੱਲ ਰਿਹਾ ਜੀ ਉੱਥੇ, ਅੱਜ ਵੀ ਅਸੀਂ ਦੇਖ ਕੇ ਆਏ, ਮੁੰਡੇ ਕੁੜੀਆਂ ਆ ਰਹੇ ਸੀ। ਉਹ ਚੀਜ਼ ਨੂੰ ਕਿਵੇਂ ਦੇਖਦੇ ਆ? ਕੋਰਟ ਦਾ ਆਰਡਰ ਦੇ ਨਾਲ ਬੰਦ ਹੋਊ ਜਾਂ ਕਿਸ ਤਰੀਕੇ ਨਾਲ ਬੰਦ ਹੋਊਗਾ?
ਇਹ ਜਿਹੜਾ ਹੋਟਲ ਸੀਜ਼ ਹੈ ਤਾਂ ਕੋਰਟ ਦੇ ਆਰਡਰ ਨਾਲ ਹੀ ਹੋਊਗਾ, ਪਰ ਫਿਲਹਾਲ ਜਿੱਥੋਂ ਤੱਕ ਮੈਨੂੰ ਜਾਣਕਾਰੀ ਆ, ਉਹ ਹੋਟਲ ਬੰਦ ਪਿਆ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਸਰ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਇੱਕ ਕਾਨੂੰਨ ਦੇ ਮੁਤਾਬਕ ਇੱਕ ਛੋਟੀ ਬੱਚੀ ਜਿਹਦੇ ਯੂਨੀਫਾਰਮ ਵੀ ਪਾਈ ਹੋਈ ਸੀ ਸਕੂਲ ਦੀ, ਉਹ ਉੱਥੇ ਆਉਂਦੀ ਆ, ਤਾਂ ਹੁਣ ਕੀ ਪ੍ਰਕਿਰਿਆ, ਕਿਹੜੀਆਂ ਧਾਰਾਵਾਂ ਲੱਗੀਆਂ ਨੇ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਸੈਕਸ਼ਨ ਬੀ ਐਨ ਐਸ ਦੀ ਚੌਂਹਠ ਅਤੇ ਇਕਾਹਠ ਦੋ ਦੇ ਤਹਿਤ ਇਹ ਪਰਚਾ ਦਿੱਤਾ ਗਿਆ ਅਤੇ ਪੌਕਸੋ ਐਕਟ ਵੀ ਲਾਇਆ ਗਿਆ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਜਿਹੜਾ ਬੰਦਾ ਸੀ, ਇਹ ਸਕੂਲ ਵਿੱਚ ਪੇਂਟ ਕਰਦਾ ਸੀਗਾ। ਇਹ ਉੱਥੋਂ ਹੀ ਕੁੜੀ ਨੂੰ ਬਹਿਲਾ ਫੁਸਲਾ ਕੇ ਲਿਆਇਆ ਸੀਗਾ।
ਠੀਕ ਹੈ। ਅੱਛਾ ਜੀ, ਸਕੂਲ ਦੇ ਸਟੂਡੈਂਟ ਸੀ ਉਹ?
ਹਾਂ, ਸਕੂਲ 'ਚ ਪੜ੍ਹਦੀ ਸੀ ਬੱਚੀ ਉਹ, ਉਹਨੂੰ ਬਹਿਲਾ ਫੁਸਲਾ ਕੇ ਲਿਆਇਆ ਸੀ ਅਤੇ ਪੁਲਿਸ ਪਾਰਟੀ ਨੂੰ ਜਦੋਂ ਸਟੇਟਮੈਂਟ ਰਿਕਾਰਡ ਕਰਾਈ ਉਹਦੀ ਮਦਰ ਨੇ, ਅਤੇ ਮੁਲਜ਼ਮ ਨੂੰ ਉਸੇ ਵਕਤ ਅਰੈਸਟ ਕਰਕੇ ਜੇਲ੍ਹ ਭੇਜ ਦਿੱਤਾ ਅਤੇ ਬਾਕੀ ਰਹਿੰਦੇ ਜਿਹੜੇ ਮੁਲਜ਼ਮ ਦੋ ਨੇ, ਮਾਲਕ ਅਤੇ ਮੈਨੇਜਰ, ਉਹਨਾਂ ਨੂੰ ਛੇਤੀ ਅਰੈਸਟ ਕੀਤਾ ਜਾਊ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
Subscribe to One India channel and never miss an update.